Wishav Warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਕਿਸਾਨ ਜਥੇਬੰਦੀਆਂ ਇੱਕ ਵਾਰ ਫੇਰ ਤੋਂ ਵੱਡੇ ਅੰਦੋਲਨ ਦੀ ਤਿਆਰੀ ਦੇ ਵਿੱਚ ਨੇ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਇਸ ਦਾ ਐਲਾਨ ਕੀਤਾ ਗਿਆ। ਡੱਲੇਵਾਲ ਨੇ ਕਿਹਾ ਕਿ ਛੱਬੀ ਤਰੀਕ ਤੋਂ ਕਿਸਾਨ ਆਗੂ ਲੜੀਵਾਰ ਤਰੀਕੇ ਦੇ ਨਾਲ ਮਰਨ ਅਨਸ਼ਨ ਤੇ ਬੈਠਣਗੇ, ਭਾਵ ਭੁੱਖ ਹੜਤਾਲ ਕੀਤੀ ਜਾਵੇਗੀ, ਆਮਰਣ ਅਨਸ਼ਨ ਕਿਸਾਨਾਂ ਵੱਲੋਂ ਕੀਤਾ ਜਾਵੇਗਾ। ਜਗਜੀਤ ਸਿੰਘ ਡੱਲੇਵਾਲ ਨੇ ਐਲਾਨ ਕੀਤਾ ਕਿ ਕੇਂਦਰ ਸਰਕਾਰ ਨੇ ਕਿਸਾਨਾਂ ਦੀਆਂ ਮੰਗਾਂ ਦੇ ਵੱਲ ਧਿਆਨ ਨਹੀਂ ਦਿੱਤਾ। ਲੰਬੇ ਸਮੇਂ ਤੋਂ ਕਿਸਾਨ ਇਹਨਾਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਨੇ। ਕਿਸਾਨੀ ਅੰਦੋਲਨ ਤੋਂ ਬਾਅਦ ਲਗਾਤਾਰ ਕਿਸਾਨਾਂ ਵੱਲੋਂ ਕੇਂਦਰ ਸਰਕਾਰ ਅਤੇ ਸੂਬਾ ਸਰਕਾਰ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਐਮਐਸਪੀ ਸਭ ਤੋਂ ਵੱਡਾ ਮੁੱਦਾ ਹੈ ਕਿਸਾਨਾਂ ਦਾ, ਜਿਸ ਨੂੰ ਲੈ ਕੇ ਇਹ ਅੰਦੋਲਨ ਕੀਤਾ ਜਾਵੇਗਾ, ਕਿਉਂਕਿ ਐਮਐਸਪੀ ਦੇ ਉੱਪਰ ਸਰਕਾਰ ਨੇ ਹਾਲੇ ਤੱਕ ਕੋਈ ਫੈਸਲਾ ਨਹੀਂ ਲਿਆ। ਸਰਕਾਰ ਨੂੰ ਖੁੱਲੀ ਮੰਡੀ ਦੇ ਆਸਰੇ ਛੱਡਿਆ ਜਾ ਰਿਹਾ ਹੈ ਤੇ ਕਿਸਾਨ ਦੀ ਫਸਲ ਦਾ ਭਾਅ ਹੈ ਜਿਹੜਾ ਉਹ ਲਗਾਤਾਰ ਘਟ ਰਿਹਾ ਹੈ। ਪ੍ਰਾਈਵੇਟ ਪਲੇਅਰਸ ਕਿਸਾਨਾਂ ਦੀ ਫਸਲ ਦਾ ਭਾਅ ਸੁੱਟ ਕੇ ਕਿਸਾਨਾਂ ਤੋਂ ਫਸਲ ਖਰੀਦ ਲਏ ਨੇ, ਕਿਸਾਨਾਂ ਦੇ ਪੱਲੇ ਕੁਝ ਵੀ ਨਹੀਂ ਪੈ ਰਿਹਾ। ਮੰਡੀ ਦੇ ਵਿੱਚ ਐਮਐਸਪੀ ਦੀ ਮੰਗ ਕੀਤੀ ਜਾ ਰਹੀ ਕਿਸਾਨਾਂ ਵੱਲੋਂ ਕਿ ਘੱਟੋ ਘੱਟ ਸਮਰਥਨ ਮੁੱਲ ਹੈ ਜਿਹੜਾ ਉਹ ਸੁਨਿਸ਼ਚਿਤ ਕੀਤਾ ਜਾਵੇ, ਨਹੀਂ ਤਾਂ ਦੇਸ਼ ਦੀ ਕਿਸਾਨੀ ਰੁਲ ਜਾਵੇਗੀ। Punjab ਦੇ ਵਿੱਚ ਇਸ ਵਾਰ ਝੋਨੇ ਦੀ ਫਸਲ ਜਿਸ ਤਰ੍ਹਾਂ ਰੁਲੀ ਹੈ, ਉਸ ਤਰ੍ਹਾਂ ਦੇ ਨਾਲ ਕਿਸਾਨ ਜਥੇਬੰਦੀਆਂ ਹੋਰ ਵੀ ਚਿੰਤਤ ਹੋ ਗਈਆਂ ਨੇ। ਜਗਜੀਤ ਸਿੰਘ ਡੱਲੇਵਾਲ ਵੱਲੋਂ ਕਿਸਾਨ ਦੀ ਐਮਐਸਪੀ ਦੇ ਮੁੱਦੇ ਤੇ ਲੈ ਕੇ ਇਹ ਵੱਡਾ ਐਲਾਨ ਕੀਤਾ ਗਿਆ। ਡੱਲੇਵਾਲ ਨੇ ਕਿਹਾ ਹੈ ਕਿ ਕਿਸਾਨ ਆਮਰਣ ਅਨਸ਼ਨ ਤੇ ਬੈਠਣਗੇ। ਜੇਕਰ ਇਸ ਅਨਸ਼ਨ ਤੇ ਤੇ ਬੈਠਣ ਨਾਲ ਕਿਸੇ ਕਿਸਾਨ ਆਗੂ ਦੀ ਮੌਤ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਦੂਸਰਾ ਕਿਸਾਨ ਆਗੂ ਇਸੇ ਮੋਰਚੇ ਨੂੰ ਸੰਭਾਲੇਗਾ ਤੇ ਲੜੀਵਾਰ ਤਰੀਕੇ ਦੇ ਨਾਲ ਇਹ ਜਿਹੜਾ ਆਮਰਣ ਅਨਸ਼ਨ ਹੈ ਉਹ ਚੱਲਦਾ ਰਹੇਗਾ ਜਦ ਤੱਕ ਕੇਂਦਰ ਸਰਕਾਰ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨ ਲੈਂਦੀ। ਸੋ ਰਾਜੇਵਾਲ ਦੇ ਐਲਾਨ ਤੋਂ ਬਾਅਦ ਰਾਜੇਵਾਲ ਨੇ ਵੀ ਐਲਾਨ ਕੀਤਾ ਹੈ ਕਿ ਉਹ Punjab ਦੇ ਹਿੱਤਾਂ ਦੀ ਰਾਖੀ ਦੇ ਲਈ ਅੰਦੋਲਨ ਕਰਨਗੇ ਤੇ ਹੁਣ ਜਗਜੀਤ ਸਿੰਘ ਡੱਲੇਵਾਲ ਦਾ ਇਹ ਵੱਡਾ ਐਲਾਨ ਸਾਹਮਣੇ ਆਇਆ। ਹੁਣ ਦੇਖਣਾ ਇਹ ਹੋਵੇਗਾ ਕਿ ਜਗਜੀਤ ਸਿੰਘ ਡੱਲੇਵਾਲ ਦਾ ਇਹ ਜਿਹੜਾ ਕਿਸਾਨੀ ਅੰਦੋਲਨ ਹੈ ਇਹ ਕਿਸ ਤਰ੍ਹਾਂ ਸ਼ੁਰੂ ਹੁੰਦਾ ਹੈ, ਕਿੰਨੀਆਂ ਜਥੇਬੰਦੀਆਂ ਡੱਲੇਵਾਲ ਦੇ ਸਮਰਥਨ ਦੇ ਵਿੱਚ ਆਉਂਦੀਆਂ ਨੇ। ਸੋ ਕਿਤੇ ਨਾ ਕਿਤੇ ਕਿਸਾਨ ਆਗੂ ਇੱਕ ਵਾਰ ਫਿਰ ਤੋਂ ਰੋਸ ਦੇ ਵਿੱਚ ਨੇ ਤੇ ਇੱਕ ਵਾਰ ਫਿਰ ਤੋਂ ਵੱਡੇ ਅੰਦੋਲਨ Punjab ਅਤੇ Punjab ਦੇ ਨਾਲ ਲੱਗਦੇ ਬਾਰਡਰਾਂ ਦੇ ਉੱਤੇ ਦੇਖਣ ਨੂੰ ਮਿਲਣਗੇ।
बैठेगा छब्बीस नवंबर को खनौरी बॉर्डर पे, और शुरुआत में अकेले बैठेंगे।
छब्बीस नवंबर खनौरी बॉर्डर।
उसके बाद जब जब जैसे जैसे जो जो प्राण त्यागता जाएगा उसके साथ की पीछे की तो पता नहीं कितनी बड़ी लाइन लाइन बनेगी, वो समय आने पर पता चलेगा।
ਜਿਸ ਤਰ੍ਹਾਂ ਤੁਹਾਨੂੰ ਡੱਲੇਵਾਲ ਸਾਹਿਬ ਨੇ ਦੱਸਿਆ ਵਾ ਵੀ ਛੱਬੀ ਨਵੰਬਰ ਤੋਂ ਖੁਦ ਉਹ ਖਨੌਰੀ ਬਾਰਡਰ ਤੇ ਠੀਕ ਹੈ ਜੀ, ਅਮਰ ਅਨਸ਼ਨ ਤੇ ਬੈਠਣਗੇ। ਔਰ ਉਦੋਂ ਗਾਹਾਂ ਜੇ ਜਾਨ ਚਲੀ ਜਾਂਦੀ ਕਿਸੇ ਆਗੂ ਦੀ ਤਾਂ ਉਹਦੀ ਜਿਹੜਾ ਸਰੀਰ ਆ ਪਾਰਥਿਕ ਉੱਥੇ ਰੱਖਿਆ ਜਾਊਗਾ, ਨੈਕਸਟ ਲੀਡਰ ਉਹ ਉਹਨਾਂ ਦੀ ਕਮਾਂਡ ਕਰੂਗਾ। ਉਹਦੇ ਨਾਲ ਨਾਲ ਜਿੱਥੇ ਸਾਡੀਆਂ ਇਹ ਬਾਰਾਂ ਮੰਗਾਂ ਨੇ ਦੇਸ਼ ਵਿਆਪੀ, ਜਿਹਦੇ ਲਈ ਅਸੀਂ ਤੇਰਾਂ ਫਰਵਰੀ ਤੋਂ ਸੰਘਰਸ਼ ਕਰ ਰਹੇ ਹਾਂ, ਉਹ ਤੋਂ ਬਾਅਦ ਸਰਕਾਰ ਨੇ ਮੁੜ ਕੇ ਨਹੀਂ ਦੇਖਿਆ, ਨਾ ਕੋਈ ਗੱਲਬਾਤ ਹੋਈ ਆ, ਔਰ ਸਰਕਾਰ ਮਜਬੂਰ ਕਰ ਰਹੀ ਆ ਅੰਦੋਲਨ ਨੂੰ ਜਿਹੜਾ ਵਾ ਤੇਜ਼ ਕਰਨ ਲਈ ਵੀ ਅਸੀਂ ਲੋਕਾਂ 'ਚ ਵੱਡੇ ਸੱਦੇ ਦਈਏ। ਵੱਡੇ ਸੱਦਿਆਂ ਨੂੰ ਮਜਬੂਰ ਕਰ ਰਹੀ ਆ ਸਾਨੂੰ। ਅਸੀਂ ਪੀਸਫੁਲੀ ਦੋਵਾਂ ਬਾਰਡਰਾਂ 'ਤੇ, ਤਿੰਨਾਂ ਬਾਰਡਰਾਂ 'ਤੇ, ਰਾਜਸਥਾਨ ਵਾਲੇ ਬਾਰਡਰ 'ਤੇ ਲਗਭਗ ਬੈਠੇ ਹੋਏ ਹਾਂ ਔਰ ਵੇਟ ਕਰ ਰਹੇ ਸਰਕਾਰ ਦੇ, ਅੱਜ ਨਹੀਂ ਤੇ ਕੱਲ੍ਹ ਨਹੀਂ ਤੇ ਪਰਸੋਂ। ਐਮ ਐਸ ਪੀ ਲੀਗਲ ਗਰੰਟੀ ਕਾਨੂੰਨ, ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ, ਸੀ ਟੂ ਫਿਫਟੀ ਦੇ ਅਨੁਸਾਰ ਫਸਲਾਂ ਦੇ ਭਾਅ, ਹੋਰ ਮੰਗਾਂ ਪੂਰੀਆਂ ਦੀਆਂ ਪੂਰੀਆਂ ਵਿਸਤਾਰ ਨਾਲ ਸਾਡੀਆਂ ਹੈਗੀਆਂ ਵਾ। ਔਰ ਸਾਡੀ ਗੱਲ ਅੱਜ ਕਿਉਂ ਵਾਜਬ ਹੋ ਰਹੀ ਆ ਵੀ ਭਾਜਪਾ ਇੱਕ ਬੰਨੇ ਤਾਂ ਐਮਐਸਪੀ ਲੀਗਲ ਗਰੰਟੀ ਕਾਨੂੰਨ ਕਰਨ ਤੋਂ ਭੱਜ ਰਹੀ ਆ। ਹਰ ਸਟੇਟ ਦੀ ਇਲੈਕਸ਼ਨ ਦੇ ਵਿੱਚ ਤੁਸੀਂ ਵੇਖੋ, ਕਣਕ ਦਾ ਭਾਅ ਕੋ ਕਹਿੰਦੇ ਤਿੰਨ ਹਜ਼ਾਰ ਦੇ ਦਾਂਗੇ, ਕਦੀ ਕਹਿੰਦੇ ਪੱਚੀ ਸੌ, ਜਾਣੀ ਫਸਲਾਂ ਦੇ ਭਾਅ ਦੇ ਨਾਂ ਤੇ ਰਿਉੜੀ ਤਾਂ ਵੰਡ ਰਹੇ ਸਾਡੇ ਪ੍ਰਧਾਨ ਮੰਤਰੀ, ਪਰ ਸਾਨੂੰ ਐਮਐਸਪੀ ਲੀਗਲ ਗਰੰਟੀ ਕਾਨੂੰਨ ਨਹੀਂ ਬਣਾ ਕੇ ਦਿੰਦੇ। ਇਸ ਵੇਲੇ ਮਹਾਰਾਸ਼ਟਰ ਤੇ ਝਾਰਖੰਡ ਦੀ ਇਲੈਕਸ਼ਨ ਚੱਲ ਰਹੀ ਆ। ਮਹਾਰਾਸ਼ਟਰ ਵਿੱਚ ਜਿਹੜੀ ਆਪਣੀ ਸੋਇਆਬੀਨ ਹੈ, ਅੜਤਾਲੀ ਸੌ ਨੱਬੇ ਰੁਪਏ ਉਹਦਾ ਭਾਅ ਆ, ਬਾਰਾਂ ਸੌ ਰੁਪਏ ਹੇਠਾਂ ਵਿਕ ਰਹੀ ਆ। ਉੱਥੇ ਬੋਲ ਬੋਲਿਆ ਸੀ ਵੀ ਤੁਹਾਡੀ ਸੋਇਆਬੀਨ ਛੇ ਹਜ਼ਾਰ ਦੀ ਆ, ਤੇ ਅੱਜ ਅੱਜ ਉਹ ਉੱਥੇ ਵੀ ਇਲੈਕਸ਼ਨਾਂ ਦੇ ਵਿੱਚ ਹੀ, ਪਰ ਉੱਥੇ ਲਾਰੇ ਪੰਦਰਾਂ ਪੰਦਰਾਂ ਸੌ ਔਰਤਾਂ ਨੂੰ ਦੇਣਾ, ਰਿਉੜੀਆਂ ਫੇਰ ਵੰਡੀਆਂ ਜਾ ਰਹੀਆਂ। ਅਸੀਂ ਕਿਸੇ ਨੂੰ ਕੁਝ ਮਿਲੇ ਇਹਦੇ ਇਹਦੇ ਵਿਰੋਧੀ ਨਹੀਂ ਹੈਗੇ, ਪਰ ਇਹਦਾ ਮਤਲਬ ਜਿੰਨਾ ਚਿਰ ਕਿਸਾਨਾਂ ਤੇ ਮਜ਼ਦੂਰਾਂ ਨੂੰ ਉਹਦੀ ਪੈਦਾਵਾਰ ਦਾ ਸਹੀ ਮੁੱਲ ਨਹੀਂ ਮਿਲਦਾ, ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਨੌਜਵਾਨ ਤੋਂ ਮਜ਼ਦੂਰ ਨੂੰ ਕੰਮ ਨਹੀਂ ਦਿੱਤਾ, ਓਨਾ ਚਿਰ ਦੇਸ਼ ਪੈਰਾਂ ਸਿਰ ਖੜਾ ਨਹੀਂ ਹੋ ਸਕਦਾ, ਜੋ ਮਰਜ਼ੀ ਹਾਕਮ ਪੁੱਠੇ ਸਿਰ ਲਾਰੇ ਲਾਉਣ। ਤੋ ਇਹਦੇ ਨਾਲ ਦੀ ਨਾਲ ਇਸ ਕਰਕੇ ਸਾਡੀਆਂ ਮੰਗੀਆਂ ਮੰਗਾਂ ਕਿੰਨੀਆਂ ਵਾਜਬ ਨੇ। ਪੂਰੇ ਦੇਸ਼ ਭਰ ਦੇ ਵਿੱਚ ਵਿਰੋਧੀ ਧਿਰਾਂ ਸਾਡੇ ਵਾਲੇ ਮੰਗ ਪੱਤਰ ਦਾ ਚੋਣ ਮੈਨੀਫੈਸਟੋ ਬਣਾ ਰਹੀਆਂ ਨੇ, ਔਰ ਦੱਬੇ ਢੰਗ ਨਾਲ ਸੱਤਾ 'ਚ ਬੈਠੇ ਜਿਹੜੀਆਂ ਸਟੇਟ ਸਰਕਾਰਾਂ ਨੇ ਇਸ ਵੇਲੇ ਭਾਜਪਾ ਦੇ ਸਟੇਟ ਦੇ ਲੀਡਰ ਨੇ ਮਹਾਰਾਸ਼ਟਰ ਵਿੱਚ ਜਾਂ ਭਾਈਵਾਲ, ਉਹ ਸਾਡੀਆਂ ਗੱਲਾਂ ਬੋਲ ਰਹੇ ਨੇ ਵੀ ਅਸੀਂ ਇਹ ਕਰਾਂਗੇ। ਜਿਹੜੀਆਂ ਗੱਲਾਂ ਦੇ ਤੁਸੀਂ ਵਾਅਦੇ ਹੁਣ ਇਲੈਕਸ਼ਨਾਂ 'ਚ ਕਰ ਰਹੇ ਜੋ ਉੱਥੇ, ਉਹੀ ਤਾਂ ਅਸੀਂ ਮੰਗ ਪੱਤਰ ਆਪਣਾ ਬਣਾ ਕੇ ਬੈਠਿਆ। ਤੋਂ ਪ੍ਰਧਾਨ ਮੰਤਰੀ ਜੀ ਦਾ ਦੋਗਲਾ ਚਿਹਰਾ ਸਾਨੂੰ ਨਜ਼ਰ ਆਇਆ ਵਾ। ਤਾਂ ਉਹਨਾਂ ਦੀਆਂ ਨੀਤੀਆਂ ਕਰਕੇ ਹੀ ਅੱਜ ਸਵਾ ਛੇ ਪਰਸੈਂਟ ਮਹਿੰਗਾਈ ਦਰ ਵਧੀ ਹੈਗੀ ਆ। ਉਹਨਾਂ ਦੀਆਂ ਨੀਤੀਆਂ ਕਰਕੇ ਰੁਪਈਆ ਸਭ ਤੋਂ ਹੇਠਲੇ ਦਰਜੇ ਤੇ ਡਿੱਗਾ। ਉਹ ਜਦੋਂ ਵਿਰੋਧੀ ਧਿਰ 'ਚ ਕਹਿੰਦੇ ਸੀ ਜੇ ਰੁਪਈਆ ਇੰਨਾ ਹੇਠਾਂ ਡਿੱਗੂਗਾ ਤੇ ਦੇਸ਼ ਵੀ ਇੰਨਾ ਹੇਠਾਂ ਡਿੱਗੂਗਾ, ਤਾਂ ਉਹਨਾਂ ਦੀਆਂ ਪਾਲਿਸੀਆਂ ਦੇਸ਼ ਨੂੰ ਨੁਕਸਾਨ ਕਰ ਰਹੀਆਂ। ਔਰ ਇਹਦੇ ਨਾਲ ਨਾਲ ਜੋ Punjab ਦੇ ਵਿੱਚ ਕੇਂਦਰ ਦਾ ਫੈਸਲਾ ਸੀ, Punjab ਹਕੂਮਤ ਦਾ ਫੈਸਲਾ ਸੀ ਵੀ ਇਹ ਖੇਤੀ ਮੰਡੀ ਤੋਂ ਭੱਜਣਗੇ, ਲਗਭਗ ਪੂਰੇ Punjab ਦੇ ਕਿਸਾਨ ਲੜੇ ਆ, ਔਰ ਇਹਦੇ ਬਾਵਜੂਦ ਹਰਿਆਣੇ 'ਚ ਵੀ ਤੇ Punjab 'ਚ ਕਿਸਾਨਾਂ ਦਾ ਝੋਨਾ ਮੰਡੀਆਂ 'ਚ ਰੁਲਿਆ ਹੈਗਾ ਵਾ। ਸਾਡੇ ਨਾਲ Punjab ਸਰਕਾਰ ਨੇ ਗੱਲ ਕੀਤੀ ਵੀ ਜਿਹੜੀ ਕੱਟਾਂ ਦੀ ਕੱਟ ਲੱਗੇ ਹੋਏ ਨੇ ਉਹਨਾਂ ਦੀ ਭਰਪਾਈ ਕਰਾਵਾਂਗੇ, ਪਰ ਹਜੇ ਵੀ ਤਾਂ ਕੱਟ ਲੱਗ ਰਹੇ ਨੇ। ਤਾਂ Punjab ਸਰਕਾਰ ਇੱਕ ਤਾਂ ਲਿਫਟਿੰਗ ਕਰਾਉਣ 'ਚ ਨਾਕਾਮਯਾਬ ਰਹੀ ਆ, ਇੱਕ ਕੱਟਾਂ ਦੀ ਭਰਪਾਈ ਕਰਨ ਦੇ ਵਿੱਚ ਨਾਕਾਮਯਾਬ ਰਹੀ ਹੈਗੀ ਆ, ਵਿਦ ਕੇਂਦਰ ਹੈਗਾ ਵਾ। ਔਰ ਡੀਏਪੀ ਦੀ ਸ਼ਾਰਟ ਕੱਲੇ Punjab 'ਚ ਨਹੀਂ, ਹਰਿਆਣੇ 'ਚ ਨਹੀਂ, ਯੂਪੀ 'ਚ ਨਹੀਂ, ਮੱਧ ਪ੍ਰਦੇਸ਼ 'ਚ, ਇਹ ਥਰੂ ਆਊਟ ਦੇਖੀ ਜਾ ਰਹੀ ਆ। ਇਹਦੇ ਪਿੱਛੇ ਰੀਜਨ ਸੀ ਸਾਡੀਆਂ ਗੱਲਾਂ ਜਿੱਦਣ ਅਸੀਂ ਅੰਦੋਲਨ ਲੈ ਕੇ ਚੱਲੇ ਸੀ ਵੀ ਸਰਕਾਰ ਕਿਸਾਨਾਂ ਨੂੰ ਦਿੱਤੀਆਂ ਜਾਂਦੀਆਂ ਸਬਸਿਡੀਆਂ ਛਾਂਗੂਗੀ, ਖਤਮ ਕਰੂਗੀ, ਤੋਂ ਸਬਸਿਡੀਆਂ ਵਾਪਸ ਲੈ ਰਹੇ ਆ। ਐਰਕੀ ਸਤਾਸੀ ਹਜ਼ਾਰ ਤਿੰਨ ਸੌ ਅਠਾਈ ਹਜ਼ਾਰ ਕਰੋੜ ਦੀ ਸਬਸਿਡੀ ਵਾਪਸ ਹੋਈ ਆ ਡੀਏਪੀ ਤੇ, ਇਹ ਉਹਨਾਂ ਦੇ ਬਜਟ ਦੇ ਵਿੱਚੋਂ ਕਾਪੀਆਂ ਬੋਲ ਰਹੀਆਂ ਨੇ। ਤਾਂ ਉਹਦੇ 'ਚੋਂ ਅਸੀਂ ਨੋਟ ਕੀਤਾ ਸਾਰਾ ਕੁਝ ਵੀ ਇਹ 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 ਗਲਤ ਜਾ ਰਿਹਾ ਹੈਗਾ। ਔਰ ਜਿਵੇਂ ਡੀਏਪੀ ਦੇ ਵਿੱਚ ਹਰਿਆਣੇ ਦੇ ਵਿੱਚ ਖੁਦਕੁਸ਼ੀ ਹੋਈ ਆ, ਆਪਣਾ ਭਿੱਖੀਵਾਲ ਪਿੰਡ ਦਾ ਰਾਮ ਭਗਤ ਜੀ ਆ ਪੈਂਤੀ ਸਾਲ ਦੇ, ਉਹਨਾਂ ਦੀ ਡੀਏਪੀ ਕਰਕੇ ਆ। Punjab ਦੇ ਵਿੱਚ ਸਰਦਾਰ ਜਸਵਿੰਦਰ ਸਿੰਘ ਸੀ ਸੰਗਰੂਰ ਦੇ, ਜਿਨ੍ਹਾਂ ਦੇ ਉੱਥੇ ਝੋਨੇ ਦੀ ਢੇਰੀ ਨਾ ਵਿਕਣ ਕਰਕੇ ਖੁਦਕੁਸ਼ੀ ਹੋਈ ਆ ਲਦਾਮਪੁਰੇ ਦੇ ਵਿੱਚ।
ਨਿਜ਼ਾਮਪੁਰੇ।
ਤੋਂ ਅਸੀਂ ਚਾਹੁੰਦੇ ਆ ਵੀ ਸਾਡੇ ਤਾਂ ਤਾਂ ਬਹੁਤ ਤੁਸੀਂ ਪਰਚੇ ਦਰਜ ਕਰਦੇ ਸੀ, ਤੁਸੀਂ ਵੇਖੋ ਵੀ ਕਿਉਂ ਇਹ ਦੋ ਕਿਸਾਨਾਂ ਦੀਆਂ ਖੁਦਕੁਸ਼ੀਆਂ ਹੋਈਆਂ। ਜਿਹੜੇ ਲੋਕ ਜ਼ਿੰਮੇਵਾਰ ਨੇ ਉਹਨਾਂ ਦੇ ਖਿਲਾਫ ਫਿਰ ਪਰਚਾ ਦਰਜ ਹੋਣਾ ਚਾਹੀਦਾ। ਜਣੀ ਜਣੀ ਦੀ ਤੁਸੀਂ ਜਦੋਂ ਜਦੋਂ ਤੁਸੀਂ ਝੂਠੇ ਸਾਡੇ ਤੇ ਪਰਚੇ ਬਣਾਉਂਦੇ, ਇਲਜ਼ਾਮ ਲਾਉਂਦੇ, ਤੇ ਹਕੀਕਤ ਵਿੱਚ ਮੰਡੀਆਂ ਵਿੱਚ ਖੁਦਕੁਸ਼ੀਆਂ ਕਰ ਗਏ ਕਿਸਾਨ। ਕਿਉਂ ਕਰ ਗਏ? ਉਹਨਾਂ ਤੇ ਪਰਚਾ ਦਰਜ Punjab ਸਰਕਾਰ ਦਾ ਕੰਮ ਹੈ, ਪਰਚਾ ਦਰਜ ਕਰੇ।